ਫਿਰ ਮਤਲਬ ਕੋਈ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਮੈਂ ਨਾ ਕਰਵਾਉਂਗਾ ਕਰਵਾਲਾ ਮੈਂ ਤਾਂ ਜਾ ਮੈਂ ਤਾਂ ਕਰਵਾਉਂਗਾ ਉਹ ਪਰਚੇ-ਪੁਚੇ ਮੇਰੇ ਵਾਲਾ ਕਰਵਾਲਾ ਕਰਵਾਲਾ ਗੱਲ ਸੁਣ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਹਾਂਜੀ ਹੈਲੋ ਹਾਂਜੀ ਭਾਨੇ ਨਾਲ ਗੱਲ ਕਰਨਾ ਹਾਂਜੀ ਭਾਨੇ ਨਾਲ ਗੱਲ ਕਰਾ ਦਿਓ ਭਾਨੇ ਬੋਲਦਾ ਬਾਈ ਬੋਲੋ ਕੌਣ ਬੋਲਦਾ ਭਾਨੇ ਫੋਨ ਨਾ ਕੱਟੀ ਹੂੰ ਠੀਕ ਆ ਮੈਂ ਸਕਾਈਬਰ ਤੋਂ ਗੱਲ ਕਰਦਾ ਠੀਕ ਹੈ ਇੱਕ ਮਿੰਟ ਫੜਿਆ ਹਾਂ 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 ਭਾਨੇ ਐ ਕਰ ਰਿਹਾ ਰਿਕਾਰਡਿੰਗ ਲਾ ਲੈ ਮੈਂ ਵੀ ਰਿਕਾਰਡਿੰਗ ਲਾਈ ਵੀ ਹਾਂ ਹੈਨਾ ਹਾਂ ਮੇਰੇ ਰਿਕਾਰਡਿੰਗ ਲਾ ਲਈ ਹੈ ਨਾ ਹਾਂ ਹਾਂ ਸੋ ਪਤਾ ਕਿਹਾ ਦੇਖ ਆਪਾਂ ਮर्याਦਾ ਚ ਰਹਿ ਕੇ ਗੱਲ ਕਰਨੀ ਹੈ ਗੱਲ ਪੂਰੀ ਹੋਣੀ ਚਾਹੀਦੀ ਹੈ ਕੱਟੀ ਨਾ ਫੋਨ ਹੂੰ ਠੀਕ ਹੈ ਹੂੰ ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ ਇਹਨਾਂ ਦੇ ਪੈਸੇ ਵਾਪਸ ਕਰ ਦਿਓ ਇਹ ਐਡਿਟ ਕਰੀ ਵੀ ਕਾਗਜ਼ ਐਡਿਟ ਕਰੇ ਹੋਏ ਆ ਹਾਂ ਇਹੀ ਕਿਹਾ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਇਆ ਵੀ ਕਾ ਕੇ ਜਾਂ ਤੇ ਸਾਡਾ ਪੱਖ ਸੁਣਿਆ ਨਹੀਂ ਉਹ ਕਹਿੰਣਾ ਕਿਹਾ ਉਹਨਾਂ ਨੇ ਉਹਨਾਂ ਨੇ ਵੀਡੀਓ 'ਚ ਕਿਹਾ ਮੈਂ ਥੋੜੋ ਕਿਹਾ ਉਹਨਾਂ ਨੇ ਕਿਹਾ ਨਹੀਂ ਤੂੰ ਇੱਕ ਪੱਖ ਸੁਣ ਕੇ ਸਾਡੀ ਏਡੀ ਵੱਡੀ ਸਾਡੇ ਕੋਲ 8 ਮੇਰੀ ਮੇਰੀ ਗੱਲ ਤਾਂ ਸੁਣੋ ਕੋਈ ਕਚਹਿਰੀ ਲੱਗਦੀ ਹੈ ਮੇਰੇ ਘਰੇ ਲੋਕ ਆਏ ਨੇਗੇ ਉਹ ਕਚਹਿਰੀ ਲੱਗਦੀ ਹੈ ਫਿਰ ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਕਿਸੇ ਨੂੰ ਵੀ ਉਹ ਕਰ ਦੂਗਾ ਦੂਆ ਪੱਖ ਨਹੀਂ ਸੁਣਨਾ ਹੁੰਦਾ ਨੇ ਦੂਆ ਪੱਖ ਯਾਰ ਮੂਰੇ ਉਹਨਾਂ ਪੱਖ ਉਹਨਾਂ ਕੋਲੇ ਰੱਖਦੇ ਤੂੰ ਆਉਂਦਾ ਰੱਖਦੇ ਪੱਖ ਉਹ ਤੇ ਵੀਡੀਓ 'ਚ ਤੂੰ ਰੱਖਦੇ ਪਰ ਤੂੰ ਲਾਈਵ ਤੂੰ ਰੱਖਦੇ ਸਾਡਾ ਆ ਪੱਖਾ ਭਾਈ ਅੱਛਾ ਅੱਛਾ ਫਿਰ ਮਤਲਬ ਕੋਈ ਸਾਹ ਸੱਚਾ ਹੋਵੇ ਝੂਠਾ ਹੋਵੇ ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ ਕੀ ਕੰਪਨੀ ਨੂੰ ਕਿਉਂ ਬੰਦਿਆਂ ਨੇ ਕਿਹਾ ਮੈਂ ਤੁਹਾਨੂੰ ਕਿਹਾ ਉਹਨਾਂ ਨੇ ਕਿਹਾ ਕੰਪਨੀ ਉਹਨਾਂ ਨੇ ਬੰਦਿਆਂ ਨੇ ਵੀ ਉਹ ਸਾਹਮਣੇ ਕਿਹਾ ਬੰਦਿਆਂ ਨੇ ਉਹ ਕਹਿੰਦੇ ਸਾਡਾ ਨਾ ਕੰਮ ਹੋ ਗਿਆ ਨਹੀਂ ਬੋਲਿਆ ਬੋਲ ਤਾਂ ਤੂੰ ਰਹਿ ਜਾਂ ਤੂੰ ਕਹਿੰਨ ਪੰਜਾਬ ਖਾਲੀ ਕਰਤਾ ਇਹਨਾਂ ਨੇ ਠੱਗਾਂ ਨੇ ਇਹਨਾਂ ਨੇ ਆ ਕਰ ਲਿਆ ਉਹ ਕਰ ਲਿਆ ਨਾਲੇ ਤੂੰ ਦੱਸਿਆ ਇਹ ਤਾਂ ਇੱਕ ਟੁਕੜਾ 1000 ਬੰਦਾ ਸੀ ਕੱਜ ਨਹੀਂ 1000 ਬੰਦਾ ਉਹ ਮੇਰੀ ਗੱਲ ਸੁਣ 1000 ਬੰਦਾ ਹੋਵੇ ਚੱਲ ਸਾਡੇ ਕੋਲ 10000 ਬੰਦਾ ਹੋਊਗਾ ਬੰਦਿਆਂ ਦੀ ਗੱਲ ਨਹੀਂ ਹੈਗੀ ਮੇਰੀ ਗੱਲ ਸੁਣ ਤੈਂ ਉਹਨਾਂ ਦੀ ਤੈਂ ਉਹਨਾਂ ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀਏ ਠੱਗੀ ਮਾਰੀਏ ਕੋਈ ਕੁਝ ਕੀਤਾ ਉਹ ਕਹਿੰਦੇ ਦਿਖਾ ਰਹੇ ਨੇ ਵਿੱਚ ਦਿਖਾ ਰਹੇ ਨੇ ਕਾਗਜ਼ ਉਹ ਨਹੀਂ ਫਿਰ ਤੇਰੇ ਕੋਲ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਤੇਰੇ ਕੋਲ ਕਿਹੜਾ ਜਿਹੜੇ ਬੰਦਿਆਂ ਨੇ ਉਹਨਾਂ ਕੋਲੇ ਪ੍ਰੂਫ ਹੈ ਮੇਰੇ ਕੋਲੇ ਕੀ ਪ੍ਰੂਫ ਹੈ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕ ਕੇ ਵੀ ਉਹ ਸੱਚ ਬੋਲਦੇ ਨੇ ਝੂ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਛੁੱਟਦਾ ਸਾਰਾ ਕੁਝ ਮੇਰੇ ਕੋਲ ਤਾਂ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਇਹ ਪ੍ਰੂਫ ਆ ਕਿ ਕੋਈ ਪੰਜਾਬ ਦੇ ਵਿੱਚ ਰਹਣ ਨੂੰ ਕਿਹਾ ਨੇ 300 ਕਾਲਜ ਬੰਦ ਹੋ ਗਿਆ 4 ਯੂਨੀਵਰਸਿਟੀਾਂ ਘੱਟੇ ਪਰਿਵਰਤਨ ਮੇਰੇ ਕੋਲ ਤਾਂ ਇਹ ਪ੍ਰੂਫ ਹੈ 300 ਕਾਲ ਇਹ ਪ੍ਰੂਫ ਹੈ ਮੇਰੇ ਕੋਲ ਤਾਂ ਮੈਂ ਤੈਨੂੰ ਗੱਲ ਸੁਣ ਗੱਲ ਸੁਣ ਗੱਲ ਸੁਣ ਗੱਲ ਸੁਣ ਮਰਜ਼ਾਦਾ ਜੀ ਰਹੀ ਗੱਲ ਕਰਦਾ ਸੁਣ ਮੇਰੀ ਗੱਲ ਉਹ ਗੱਲ ਸੁਣ ਗੱਲ ਸੁਣ ਮੇਰੀ ਬੜਾ ਵੱਡਾ ਤਾਮਜਾਮ ਐਡ ਤੇ ਲਾ ਰਿਹਾ ਆਪਾਂ ਐਡਾ ਫਟਾ ਫਟਾ ਪ੍ਰੋਮੋਸ਼ਨਾਂ ਤੇ ਲਾ ਰਿਹਾ ਇਹ ਪੈਸਾ 10000 ਰੁਪਏ 20000 ਰੁਪਏ ਵਾਲਾ ਕੰਮ ਅਸੀਂ ਕਰਦੇ ਆ ਲਾਉਣੇ ਆ 20-20 ਲੱਖ ਦੇ ਪਹਿਲਾਂ ਕੋਈ ਯਾਰ ਚਾਹੇ ਚਾਹੇ ਅਸੀਂ ਚਾਹੇ ਅਸੀਂ 40 ਲੱਖ ਲਈਏ ਅਸੀਂ ਆਪਣੇ ਤਜਰਬੇ ਦਾ ਲੈਣੇ ਆ ਯਾਰ ਮੇਰੇ ਕਹਿੰਦੇ ਮੈਨੂੰ ਕੋਈ ਚੱਕਰ ਨਹੀਂ ਤੇਰੀ ਗੱਲ ਸੁਣ ਤੂੰਰੇ ਡਾਕਟਰ ਨੂੰ ਕਹਿਣ ਲੱਗ ਜਾ ਵੀਕ ਵੀਕ ਡਾਕਟਰ 50 ਰੁਪਏ ਸੁਣ ਮੇਰੀ ਗੱਲ ਸੁਣ ਚ ਫਿਰ ਹੁਣ ਤੂੰ ਵੀ ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ ਤਾ ਤੂੰ ਕਰਵਾ ਲਾ ਮੈਂ ਤਾਂ ਕਰਵਾਉਂਗਾ ਕਰਵਾ ਲਾ ਮੈਂ ਤਾਂ ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁਰਚੇ ਮੇਰੇ ਵਾਲਾ ਪਰ ਕਰਵਾ ਲਾ ਕਰਵਾ ਲਾ ਗੱਲ ਸੁਣ ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ 20 ਵਕੀਲ 5000 ਲਾਂਦਾ ਤੂੰ 50 ਕਾਹਦਾ ਲੰਨਾ ਫਿਰ ਡਾਕਟਰਾਂ ਨੂੰ ਕਹਿ ਦੇ ਵੀ 20 ਡਾਕਟਰ 50 ਰੁਪਏ ਚ ਦਵਾਈ ਦਿੰਦਾ ਇੱਕ 5000 ਚ ਦਿੰਦਾ ਕਿਉਂ ਦਿੰਦਾ ਬਾਈ ਜੀ ਸਾਡੇ ਕੋਲ ਲੈਣ ਕੇ ਉਹਨੇ ਫਿਰ ਇਹ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ ਬੰਦਿਆਂ ਨੇ ਮੂਹਰੋਂ ਗੱਲ ਕਹੀ ਆ ਕਿ ਨੇ ਐ ਕਰਕੇ ਐ ਗੱਲ ਆ ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ ਵਿੱਚ ਰੱਖਦਾ ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਖ ਬੁੱਲਿਆ ਫਿਰ ਕਰਾ ਦਿੱਤਾ ਹਮ ਇੱਕ ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਫਟੋ ਕਿੱਡੀ ਕਵੱਡੀ ਨਾ ਨਾ ਉਹ ਤੂੰ ਸਾਡ ਮੇਰੀ ਗੱਲ ਸੁਣ ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ ਗੱਲ ਸੁਣ ਮੇਰੀ ਤੁਹਾਡਾ ਕਿੱਡੀ ਕਬੱਡੀ ਗੱਲ ਐਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਅੱਖਾਂ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜੁੰਦੇ ਹੋ ਅੱਛਾ ਜ਼ਿੰਦਗੀ ਦੀ ਫਰਜ਼ ਕਰੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਇੱਕ ਵਾਰ ਸਹੀ ਕੰਮ ਨਹੀਂ ਕਰ ਤੂੰ ਇਹਦਾ ਕੰਮ ਸਹੀ ਕਰ ਦੋ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਕੇ ਤੇ ਉਹ ਤੋਂ ਕੋਈ ਰੁਪਈਆ ਉਹ ਤੋਂ ਕੋਈ ਰੁਪਈਆ ਲੈ ਤੈ ਸਾਨੂੰ ਠੱਗ ਗਿਆ ਤੈ ਸਾਨੂੰ ਠੱਗ ਗਿਆ ਓ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਪਹਿਲਾਂ ਮੈਨੂੰ ਅੰਦੋਲਨ ਮੇਰੇ ਪਿੱਛੇ ਮੇਰੀ ਗੱਲ ਸੁਣ ਅਸੀਂ 15000 ਬੱਚਿਆਂ ਦੀ ਜ਼ਿੰਦਗੀ ਬਣਾਤੀ 15000 ਬੱਚਾ ਬਾਹਰ ਭੇਜਤਾ ਇਹ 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 ਬੰਦੇ ਨੂੰ ਇੱਕ ਦੀ ਦਾ ਨਾਂ ਰੋਲਾ ਇੱਕ ਦੀ ਦਾ ਨਾਂ ਰੋਲਾ ਓਏ ਇਹ ਤੋਂ ਅਸੀਂ ਰੁਪਈਆ ਕਿੱਥੇ ਲਿਆ ਵਾ ਤਾਂ ਦਿਖਾ ਦੇ ਸਾਨੂੰ ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੇ ਗੱਲਾਂ ਰੱਖ ਕੇ ਗਿਆ ਮੈਂ ਬਲਾ ਲੂnga ਨੂੰ ਬੁਲ ਕਿੱਥੇ ਬੁਲਾਵਾ ਤੂੰ ਰੁਪਈਆ ਰੁਪਈਆ ਤਾਂ ਤੂੰ ਇਹ ਤੇ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦੇ ਆ ਵੀਜ਼ਾ ਲੋ ਆਏ ਬਸੀ ਪੈਸੇ ਨਾ ਲਈਏ ਨਿਆਣੇ ਨੂੰ ਜ਼ਾਹਿਰ ਦੇ ਦੀਏ ਆਪਣੇ ਨੂੰ ਘਿਰੂ ਰਹਾ ਘਿਰੂ ਜਾ ਰਹੇ ਉਹ ਬੰਦੇ ਨੇ ਆਪ ਤੇ ਮੇਰੇ ਕੋਲੇ ਗੱਲ ਰੱਖੀ ਹੈ ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ ਜੇ ਨਹੀਂ ਗੱਲ ਸਮਝ ਆਉਂਦੀ ਪ੍ਰੂਫ ਵੀ ਕੋਈ ਹੁੰਦਾ ਉਹ ਤੂੰ ਪ੍ਰੂਫ ਤਾਂ ਮੰਗਾਉਂਦਾ ਕੋਈ ਸਾਦਾ ਵੀ ਪੱਖ ਸੁਣਦਾ ਥਾਣੇ 'ਚ ਫੋਨ ਥਾਣੇ 'ਚ ਤੂੰ ਫੋਨ ਕਰਿਆ ਥਾਣੇ ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਹੈ ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ ਉੱਥੇ ਕਦੇ ਨਹੀਂ ਆਉਂਦੇ ਹੋ ਓ ਯਾਰ ਮੈਂ ਯਾਰ ਸਾਰਾ ਹੀ ਜਾਣਦਾ ਤੇਰਾ ਨਾਮ ਕੀ ਆ ਦੱਸ ਪਹਿਲਾਂ ਮੈਨੂੰ ਉਹ ਤੈਨੂੰ ਨਾਂ ਤੋਂ ਕੀ ਲੈਣਾ ਸਕਾਈਬਰਡ ਗੱਲ ਕਰਦਾ ਮੈਂ ਗੁਰਿੰਦਰ ਗੱਲ ਕਰਦਾ ਦੱਸ ਸਕਾਈਬਰਡ ਗੱਲ ਕਰਦਾ ਫਿਰ ਕਰਦੇ ਉਹਦਾ ਮਸਲਾ ਹੱਲ ਕਰਦੇ ਮੇਰੇ ਨਾਲ ਤੇਰੇ ਨਾਲ ਮਸਲਾ ਇਹ ਤੂੰ ਕੌਣ ਹੁੰਦਾ ਤੂੰ ਤੂੰ ਕਿਹੜੀ ਅਥਾਰਟੀ ਆ ਮੈਨੂੰ ਐਂ ਤੇ ਦੱਸ ਦੇ ਤੂੰ ਜੱਜ ਹੈ ਵਕੀਲ ਹੈ ਡੀਐਸਪੀ ਹੈ ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ ਹਾਂ ਮੈਂ ਅਥਾਰਟੀ ਹੈਗਾ ਪਹਿਲਾਂ ਪਹਿਲਾਂ ਮੈਨੂੰ ਆਹ ਆ ਵੀ ਕਰੀ ਸੀ ਸਰਕਾਰਾਂ ਵੀ ਕਰੀ ਵੀ ਤੂੰ ਕੌਣ ਅਥਾਰਟੀ ਆ ਪਾਨੇ ਬੱਚੇ ਐਵੇਂ ਨਹੀਂ ਢਾਈ ਲੱਖ ਦਾ ਕਟ ਹੋ ਗਿਆ ਪਾਨੇ ਪਾਨੇ ਤੇਰੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਤੂੰ ਬਕਵਾਸ ਨਾ ਮਾਰ ਤੂੰ ਮਰਵਾਉਣਾ ਮਰਵਾ ਦੇ ਤੂੰ ਮਰਵਾਉਣਾ ਗੋਲੀ ਮਰਵਾ ਦੇ ਮੈਂ ਤੂੰ ਤੇਰੀਆਂ ਲੱਤਾਂ ਭਾਂ ਤੂੰ ਕੋਟ ਚਾਹੀ ਤੇਰੀਆਂ ਲੱਤਾਂ ਨਾਲ ਭਾਰ ਨਹੀਂ ਚੱਲਣਾ ਹੁਣ ਮੈਂ ਤਾਂ ੱਫਣ ਬਨ ਕੇ ਚੱਲਦਾ ਬਾਈ ਤੂੰ ਮਰਵਾਉਣਾ ਮਰਵਾ ਦੇ ਕੱਪਣ ਬਨ ਕੇ ਚੱਲਦਾ ਤੇਰੇ ਤੇਰੇ ਵਰਗੇ ਤੇਰੇ ਵਰਗੇ ਲੋਕਾਂ ਕਰਕੇ ਉਹਦੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ ਲੱਤਾਂ ਨੇ ਭਾਰਨੇ ਦਾ ਦੋ ਕੰਮ ਕਰ ਸਕਦਾ ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ ਦੋਨੇ ਕੰਮ ਕਰਾ ਲੈ ਮੈਂ ਕਾਨੂੰ ਮਰਵਾਉਣਾ ਮਰਵਾਵੇ ਫਿਰ ਪਰਚਾ ਦਰਜ ਕਰਾਉਣਾ ਹੋਰ ਕੀ ਕਰਦਾ ਗੱਲ ਕੇ ਮਸਲਾ ਹੱਲ ਕਰ ਮਰਵਾਉਣਾ ਮਰਵਾਵੇ ਤੂੰ ਤੂੰ ਇਹੀ ਕਿਹੜਾ ਲੱਤਾਂ ਨੇ ਭਾਰ ਨਹੀਂ ਚਲਣਾ ਨਤਾਂ ਨੇ ਭਾਰ ਨਾਲ ਚਲਣ ਦਾ ਮਤਲਬ ਤਾਂ ਤੂੰ ਮਰਵਾਉਣਾ ਹੀ ਆ ਮੈਨੂੰ ਅੱਛਾ ਆ ਜਨਾਨੀਆਂ ਵਾਂਗੂ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ ਬਸ ਐ ਝੱਗ ਸਿੱਟਣੀ ਆਉਂਦੀ ਤੈਨੂੰ ਮਾਰਨੀ ਆਉਂਦੀ ਆ ਯਾਰ ਤੈਨੂੰ ਤੈਨੂੰ ਕੀ ਕਰਾ ਦੇਇਆ ਤੂੰ ਲਾਇਆ ਤੈਨੂੰ ਝੱਗ ਸਿੱਟਣੀ ਆਉਂਦੀ ਬਸ ਤੂੰ ਤਰਕ ਨਾਲ ਗੱਲ ਕਰ ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ ਤਰਕ ਨਾਲ ਗੱਲ ਕਰ ਉਹ ਦੱਤਾਂ ਭਾਰ ਚਲੂਗਾ ਤਿਹਾਰ ਹੀ ਕੰਮ ਕਰ ਸਕਦਾ ਉਹ ਤੂੰ ਤਰਕ ਨਾਲ ਤੂੰ ਤਰਕ ਨਹੀਂ ਗੱਲ ਕਰਨਾ ਯਾਰ ਮੈਂ ਕਿਹਨੇ ਇੱਕ ਬੰਦਾ ਜਵਾਕ ਦਾ ਕੰਮ ਕਰਦੇ ਮੇਰੇ ਨਾਲ ਤੇਰਾ ਕੀ ਰੋਲਾ ਤੂੰ ਦੂਰਾ ਕਰ ਦੇ ਕੰਮ ਫਿਰ ਤੂੰ ਕੋਰਟ ਦੇ ਬਾਹਰ ਬੈਠੇਗਾ ਤੂੰ ਉਥੇ ਲੋਕ ਪੰਜ ਪੰਜ ਸਾਲਾਂ ਦੇ ਉਥੇ ਉਹ ਕਰਦੇ ਸਾਰੇ ਨੇ ਕੋਰਟ ਘਰ ਮੂਰ ਦੇ ਬਾਹਰ ਪਾਹਰ ਬੈਠਾ ਦੀ ਲੋੜ ਥਾਣੇ ਦੇ ਥਾਣੇ ਕੋਲ ਬੈਠੇਗਾ ਉਥੇ ਮੇਜ਼ ਲਾ ਕੇ ਆਪਣਾ ਹਾਂ ਬਹਿ ਜਾ ਕਰਾਂ ਕੋਈ ਨਾ ਉਹ ਵੀ ਟਾਈਮ ਆਜੂਗਾ ਆਜੂਗਾ ਟਾਈਮ ਤੇਰਾ ਹਾਂ ਆਜੂਗਾ ਉਹ ਵੀ ਟਾਈਮ ਆਜੂਗਾ ਹਾਂ ਹਾਂ ਆ ਜਾ ਆਇਆ ਪਿਆ ਬਸ ਆਹ ਕੋਈ ਨਾ ਕੋਈ ਨਾ ਤੂੰ ਮਰਵਾਉਣਾ ਆ ਆ ਨੂੰ ਆ ਆ ਦੇਖ ਲੈ ਸਾਹਮਣੇ ਖੜਾ ਇਹ ਬੰਦਾ ਉਹ ਤੇਰੇ ਬਾਰੇ ਉਹ ਤੇਰੇ ਤੇਰੇ ਉਹ ਤੇਰੇ ਵਰਗੇ ਉਹ ਮੇਰੀ ਗੱਲ ਸੁਣ ਓਏ ਆ ਗੱਲ ਕਹਿਣਾ ਬੰਦਾ ਨੰਗ ਬੰਦਾ ਉਹ ਗੱਲ ਸੁਣ ਓਏ ਚਾਰ ਕਿਲਾ ਦਾ ਮਾਲਕ ਆ ਤੁਸੀਂ ਅਮੀਰ ਬੰਦੇ ਤੁਸੀਂ ਤੁਸੀਂ 1500 ਕਰੋੜ ਰੁਪਏ ਹੈਗੇ ਆ ਉਹ 1500 ਕਰੋੜ ਨਹੀਂ ਉਹ ਥੋੜਾ ਕਹਿ ਗਿਆ ਤੂੰ ਥੋੜਾ ਕਹਿ ਗਿਆ ਥੋੜਾ ਥੋੜਾ ਕਹਿ ਗਿਆ ਤੂੰ ਤਾਂ ਉਹ 1500 ਕਰੋੜ ਨਹੀਂ ਘੱਟ ਕਹਿ ਗਿਆ ਤੂੰ ਮम्मा ਸਾਡੀ ਬੇਇੱਜ਼ਤੀ ਕਰੀ ਜਾਂਦਾ 1500 ਕਰੋੜ ਕਹਿ ਕੇ ਘੱਟ ਕਰੀ ਜਾਂਦਾ ਮੈਂ ਕਿਹਾ ਤੂੰ 1000 2000 ਕਰੋੜ ਦਾ ਮਾਲ ਬੋਲ ਹੋਰ ਹੋਰ ਥੋੜਾ ਜਿਹਾ ਹੋਰ ਵੱਧ ਕਹਿ ਮਾਤਾ ਮਤਾ ਆਪ ਕਹਿਣਾ ਮਤਾ ਵੀ ਮਤਾ ਸਾਫ਼ ਗੱਲ ਕਹਿਣਾ ਮਤਾ ਨੰਗਾ ਜਮਨ ਮੈਨੂੰ ਐਂ ਦੱਸ ਅਸੀਂ ਠੱਗੀਆਂ ਮਾਰੀਆਂ ਕਿਸੇ ਨੂੰ ਠੱਗ ਲਿਆ ਠੱਗੀਆਂ ਮਾਰੋ ਜਵਾਕ ਕਹੀ ਜਾਂਦਾ ਮੁਰੋ ਪਰਿਵਾਰ ਕਹੀ ਜਾਂਦਾ ਮੁਰੋ ਉਹ ਕਿਸੇ ਤੇ ਕਹਿਣ ਦਾ ਲੋ ਐਂ ਤਾਂ ਮੈਂ ਕਹਿ ਦਿੰਦਾ ਵੀ ਤੈਂ ਮੇਰੇ ਨਾਲ ਠੱਗੀ ਮਾਰ ਲਈ ਫਿਰ ਸੱਚ ਹੋ ਗਿਆ ਮੈਂ ਤੱਸ ਮੇਰਾ ਸਬੂਤ ਕਰਾਓ ਮੈਂ ਤਾਂ ਤੇਰੇ ਸਬੂਤ ਤੇਰੇ ਸਾਹਮਣੇ ਲੈ ਆਉਣਾ ਉਹਨਾਂ ਨੂੰ ਕਹਿ ਸਬੂਤ ਦੇ ਸਬੂਤ ਕਿੱਥੇ ਉਹਨਾਂ ਕੋਲ ਨਾ ਸਬੂਤ ਤਾਂ ਦਿਖਾ ਦੇ ਸਾਹਮਣੇ ਰੱਖੀ ਜਾਂਦੇ ਉਹ ਸਬੂਤ ਉਹ ਰੱਖੀ ਜਾਂਦੇ ਅਨਪੜਾ ਪੜਤ ਲੈ ਉਹਦੇ ਉੱਪਰ ਲਿਖਿਆ ਹੋਇਆ ਵਕਿਆ ਇਹ ਕੀ ਲਿਖਿਆ ਪਿਆ ਸਾਰੀ ਲਾਈਵ ਘ ਕਰ ਲੈ ਕਰ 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 ਤੂੰ ਜੋ ਕਰਨਾ ਤੂੰ ਕਰਨਾ ਕਰ ਲੂੰਗਾ じゃ ਉਹ ਹਾਂ ਬੋਲ ਹੁਣ ਬੋਲ ਖਲਾ ਲੈ ਹੁਣ ਬੋਲ ਤੂੰ ਸਾਡੇ ਖਿਲਾਫ ਅੱਜ ਤੂੰ ਸਾਡੇ ਖਿਲਾਫ ਵੀਡੀਓ ਪਾਈ ਗੱਲ ਸੁਣ ਤੂੰ ਮੇਰੀ ਗੱਲ ਸੁਣ ਤੂੰ ਕਹਿੰਦਾ ਲੱਤਾਂ ਪਾਰੀ ਜਾਂਦੇ ਬੋਲ ਤੂੰ ਕੀ ਕਰਵਾਉਣਾ ਹੁਣ ਦੱਸ ਬੋਲ ਕੀ ਕਰਨਾ ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ ਜਾ ਬਗਦਾ ਕੋਰਟ 'ਚ ਤੂੰ ਮਰਵਾਉਣਾ ਵੀ ਤੂੰ ਕਹਿੰਦਾ ਲੱਤਾਂ ਭੰਨ ਜਾਂਦਾ ਇੱਕ ਦੋ ਵੀ ਕਰਦਾ ਸੀ ਤੱਕ ਬਾਰੇ ਜਲਦੀ ਆ ਉਹ ਤੇਰੇ ਵਰਗੇ ਨੇ ਕੋਰਟ ਚ ਚਲਦੀਆਂ ਨਹੀਂ ਹੁੰਦੀਆਂ ਫੇਰ ਫੇਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ ਜੇਲ੍ਹ ਤਾਂ ਮੈਂ ਜੇਲ੍ਹ ਤਾਂ ਮੈਂ ਦੋ ਵਾਰੀ ਕੱਟਿਆ ਆ ਇਹ ਤੋਂ ਪਹਿਲਾਂ ਕੱਟਿਆ ਆ ਉਦਾਂ ਜ਼ਿੰਦਗੀ ਤੈਹ ਜ਼ਿੰਦਗੀ ਜੇਲ੍ਹ ਚ ਕੱਟਣੀ ਐ ਹਾਂ ਮੈਂ ਕਿਹਾ ਹੋਰ ਕਟਾ ਲਾ ਯਾਰ ਤੂੰ ਕਟਾਉਂਗਾ ਕਟਾ ਲਾ ਕੋਈ ਨਾ ਜਿੰਨਾ ਤੂੰ ਕਟਾ ਲਈ ਕੋਈ ਨਾ ਆਹ ਕਟਾਉਂਗਾ ਮੈਂ ਤਾਂ ਕੋਈ ਨਾ ਕਟਾ ਲਈ ਜਾ ਹਾਂ ਹਾਂ ਅ ਵੀ ਮਰੀ ਦਾ ਬੰਦੇ ਵਾਲੀ ਗੱਲ ਕਰਦੇ ਤੂੰ ਬੰਦੇ ਵਾਲੇ ਬੰਦੇ ਉਹ ਗੱਲ ਕਰਦੇ ਬੰਦਿਆਂ ਉਹ ਕਰਦੇ ਉਹਨੂੰ ਬੰਦਿਆਂ ਵਾਂਗੂ ਹੀ ਕਰ ਰਹੇ ਆ ਤਨੂ ਕਿਆ ਪੁੱਛ ਰੇ ਮੈਂ ਤੇਰੇ ਕੋਈ ਪ੍ਰੂਫ ਹੈਗਾ ਤੂੰ ਠੱਗ ਠੱਗ ਕਰੀ ਜਾਣਾ ਤੇਰੇ ਕੋਈ ਕਿਆ ਪ੍ਰੂਫ ਹੈ ਪ੍ਰੂਫ ਰੱਖਿਓ ਬੰਦੇ ਨੇ ਮੈਂ ਬੋਲ ਹੁਣ ਬੁਲਾ ਲੂੰਗਾ ਉਹਨੂੰ ਬੁਲਾਓ ਕੱਲ ਨੂੰ ਬੋਲ ਕੱਲ ਨੂੰ ਬੁਲਾਉਣਾ ਬੋਲ ਬੰਦਿਆਂ ਨੂੰ ਬੋਲ ਕੱਲ ਨੂੰ ਥਾਣੇ ਥਾਣੇ ਚ ਲੈ ਕੇ ਆ ਜਾ ਬੋਲ ਕਿਹੜੇ ਚ ਆਉਣਾ ਮਗਾ ਮੈਂ ਤਾਂ ਜਿਹੜੇ ਮਾਰੇ ਠਾਣ ਕੋ ਇੱਥੇ ਆ ਇੱਧਰ ਮੇਰੇ ਆਜ ਇੱਥੇ ਕਿੱਥੇ ਆਉਣਾ ਤੇਰੇ ਕੋਲ ਤੇ ਤੂੰ ਕੋਈ ਅਥਾਰਟੀ ਐ ਅਸੀਂ ਤੇਰੇ ਕੋਲ ਕੀ ਕਰਨ ਆਉਣਾ ਕੋਈ ਥੌਟੀ ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹਦਾ ਬੰਦਾ ਕਹਿੰਦਾ ਵੀ ਮੈਂ ਮੇਰੇ ਮੂਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ ਸਿਰ ਸਰਕਾਰ ਕੋਲ ਜਾਓ ਨਾ ਅਥਾਰਟੀ ਕੋਲ ਜਾਓ ਕਿਸੇ ਕੋਲ ਸਰਕਾਰਾਂ ਦਾ ਸਰਕਾਰਾਂ ਦਾ ਸਾਰੀਆਂ ਮੇਡੀਆਂ ਹੋਈਆਂ ਨੇ ਯਾਰ ਸਰਕਾਰਾਂ ਨੇ ਕੰਮ ਕੀਤਾ ਉਹਦਾ ਮੈਨੂੰ ਤਾਂ ਕੰਮ ਕਰਨਾ ਪੈਂਦਾ ਏ ਤੂੰ ਇਕੱਲੇ ਹੀ ਸੱਚਾ ਏ ਬੱਸ ਤੂੰ ਸੱਚੇ ਵਾਲੀ ਗੱਲ ਨਹੀਂ ਮੇਰੀ ਗੱਲ ਨਾਲ ਇਕੱਲੇ ਦੀ ਗੱਲ ਕਰਦਾ ਤੂੰ ਮੇਰੀ ਗੱਲ ਥੋੜਾ ਇਕੱਲੇ ਦੀ ਗੱਲ ਕਰਨਾ ਆ ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰਾਂ ਵੀ ਕਹਿੰਦੇ ਸੀਗੇ ਇਹਦੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਤੂੰ ਪਹਿਲਾਂ ਫਟਾ ਜਦੋਂ ਇੱਥੇ ਪਤਾ ਲੱਗਿਆ ਨਾ ਸੜਕਾਂ ਜਾਵੋਗੇ ਜਦੋਂ ਪਤਾ ਲੱਗਿਆ ਸੀ ਲੈ ਹੁਣ ਕਰ ਲੈ ਸੜਕਾਂ ਜਾ ਮੈਂ ਤੂੰ ਰੋਜ਼ ਕਰ ਲੈ ਕਰਾਂ ਮੇਰੇ ਬੰਦੇ ਪਰ ਕੇ ਪੰਜੇ 50 ਬੰਦੇ ਇਕੱਠੇ ਹੁੰਦੇ ਚਲੋ ਦੱਸ ਦੇ ਮੈਂ ਫਿਰ ਕਿੰਨੇ ਹੁੰਨੇ ਇਕੱਠੇ ਤਲਦੀਪ ਸਰਪੰਚ ਬੁਲਾ ਆਹ ਕਲਦੀਪ ਸਰਪੰਚ ਨੂੰ ਬੁਲਾ ਮੈਂ ਤਾਂ ਪਾਸਪੋਰਟ ਤਾਂ ਰੱਖਿਆ ਸੀਗਾ ਤੂੰ ਥੋੜਾ ਤੇਰੇ ਸਕਾਈ ਵੱੜ ਤੋਂ ਮੈਂ ਵਾਪਸ ਕਰਵਾਇਆ ਆ ਕਲਦੀਪ ਸਰਪੰਚ ਤੂੰ ਜਿੰਨੇ ਜਿੰਨੇ ਜਿਹੜਾ ਪਾਸ ਦੱਸ ਕਿ ਮੈਂ ਮਾਂ ਫੋਨ ਤੇ ਵਾਪਸ ਕਰਾ ਕੁੜੀ ਨੂੰ ਦੱਸ ਉਹ ਤਾਂ ਹੁਣ ਤਾਂ ਹੁਣ ਤਾਂ ਤੂੰ ਜੋ ਮਰਜ਼ੀ ਬਕਵਾਸ ਮਾਰੀਏ ਤੇਰੇ ਕੋਲ ਤੇਰੇ ਕੋਲ ਕਿਹੜਾ ਪ੍ਰੂਫ ਹੈ ਮੈਂ ਮੈਂ ਤੈਨੂੰ ਪ੍ਰੂਫ ਦੰਨਾ ਮੈਂ ਪ੍ਰੂਫ ਕਾਉਣਾ ਮੈਂ ਪਾਉਣਾ ਪ੍ਰੂਫ ਕਿੱਥੋਂ ਦਾ ਕਿੱਥੋਂ ਦਾ ਦਫਤਰ ਜੀ ਇਹਨਾਂ ਦਾ ਮਾਝਾ ਦਾ ਦਫਤਰ ਜੀ ਨਾ ਉਹ ਕੁੜੀ ਨੇ ਪਾਸਪੋਰਟ ਕਿਹਦੇ ਕੰਨੇ ਵਾਪਸ ਕਰਾਇਆ ਤੇਰੇ ਕੰਨੇ ਪਾਸਪੋਰਟ ਪਹਿਲਾਂ ਮੋਟਰਾਈ ਹਾਂ ਪਾਸਪੋਰਟ ਨਹੀਂ ਚ ਮੁੜ ਰਹੀ ਨਹੀਂ ਨਹੀਂ ਮੇਰੇ ਜੁਰਮਾ ਫੋਨ ਲਾ ਦੂਜੇ ਨੇ ਨਿਕਰੇ ਆ ਪਿਆ ਬਾਈ ਪਾਸਪੋਰਟ ਮੈਨੂੰ ਆਏ ਦੱਸ ਫੇ ਛੱਕਾ ਪੜ ਕਰੀ ਮੇਰੀ ਗੱਲ ਸੁਣ ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ ਸਾਥੋਂ ਵੀਜ਼ਾ ਲਵਾ ਲਿਆ ਦੂਏ ਦਿਨ ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ ਧਿਆਨ ਨਾਲ ਜਿਹੜੇ ਰਾਹ ਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ ਪਿਆਰ ਨਾਲ ਗੱਲ ਕਰਨੀ ਕੋਡ ਕਿਦਰੀ ਵਾਲੇ ਕਰ ਪੈਂ ਤਾਂ ਨਿਆ ਤੈਂ ਸ਼ੁਰੂਆਤ ਕਰੀ ਐ ਸ਼ੁਰੂਆਤ ਕਰੀ ਐ ਇਹਦਾ ਐਂਡ ਅਸੀਂ ਕਰਾਂਗੇ ਸ਼ੁਰੂਆਤ ਤੈਂ ਕਰੀ ਐ ਐਂਡ ਅਸੀਂ ਕਰਾਂਗੇ ਐਂਡ ਕਰ ਲੈ ਐਂਡ ਕਰ ਲੈ ਵਾ ਠੀਕ ਐ ਓਕੇ